ਤੋਂ ਵਿਸ਼ਾ ਜਿਹੜਾ ਮੁੱਖ ਹੈ ਜੀ ਕਿ ਜਿਹੜਾ ਸੁਖਵੀਰ ਬਾਦਲ ਨੇ ਬੰਦ ਲਫਾਫੇ ਚ ਤਾ ਸਾਡੇ ਜਹਦਰ ਸਾਹਿਬ ਨੂੰ ਉਹ ਸਬਮਿਟ ਕੀਤੀ ਹੈ ਰਿਪਲਾਈ ਉਹ ਸਬੰਧ ਵਿੱਚ ਹੈ ਉਹਦੇ ਵਿੱਚ ਅਸੀਂ ਸਭ ਤੋਂ ਪਹਿਲੀ ਗੱਲ ਤਾਂ ਇਹ ਕਹਿਣੀ ਚਾਹੁੰਦੇ ਆ ਕਿ ਸਾਡੇ ਸਿੱਖਾਂ ਦਾ ਕੋਈ ਸਿਧਾਤਕ ਇਹ ਹੈ ਨਹੀਂ ਕਿ ਬਾਦਲ ਫਾਫੇ ਚ ਗੱਲ ਹੋਵੇ ਸਾਡਾ ਸਿਧਾਂਤ ਹੈ ਕਿ ਗੁਰੂ ਓੰਮੀ ਕਿਸ ਵੀ ਹੈ ਸੰਗਤ ਵੀ ਕਿਸ ਵੀ ਹੈ ਖਾਲਕ ਖਲਕ ਖਲਕ ਮੈਂ ਖਾਲਕ ਇਹ ਸਾਡੇ ਗੁਰਬਾਨੀ ਚ ਤੇ ਖਾਲਕ ਜਿਹੜੀ ਆਪਣਾ ਸਾਲਕ ਹੈ ਉਹ ਖਾਲਕ ਤੇ ਵਸਦਾ ਹੈ ਤੇ ਖਾਲਕ ਨੇ ਆਪਣਾ ਫੈਸਲਾ ਦੇ ਦਿੱਤਾ ਹੈ ਉਹਨਾਂ ਨੇ ਅਕਾਲੀ ਦਰ ਨੂੰ 2017 ਤੋਂ ਲੈ ਕੇ 2024 ਤੱਕ ਆਪਣਾ ਫੈਸਲਾ ਦੇ ਦਿੱਤਾ ਹੈ ਉਹਨਾਂ ਨੇ ਇਹਨੂੰ ਰਿਜੈਕਟ ਕਰ ਦਿੱਤਾ ਹੈ ਹੁਣ ਜਿਹੜੀ ਲਾਸਟ ਜਿਹੜੀ ਇਲੈਕਸ਼ਨ ਹੋਈ ਹੈ ਉਹਦੇ ਵਿੱਚ ਇਹਨਾਂ ਨੂੰ 734 ਵੋਟਾਂ ਪਈਆਂ ਤੇ ਬਹੁਤ ਸਾਰੇ ਸਮਾਜ ਪਾਰਟੀ ਕਹਿੰਦੀ ਹੈ ਕਿ 734 ਇਹਦੀਆਂ ਹੈ ਤੇ ਹਣ ਇਸ ਤੋਂ ਵੱਡੀ ਗ੍ਰਾਵਟ ਹੋਰ ਕੀ ਹੋ ਸਕਦੀ ਤੇ ਸੰਗਤ ਨੇ ਜੋ ਫਾਇਦਾ ਦਿੱਤਾ ਸੀ ਜੈਕਾਰ ਸਾਹਿਬ ਨੂੰ ਉਹ ਸਬੰਧ ਵਿੱਚ ਕਿ ਜੇ ਤੂੰ ਦੀ ਆਖੋ ਵੀ ਅਸੀਂ ਤੈਨੂੰ ਸਲਾਹ ਨਹੀਂ ਦੇ ਸਕਦੇ ਸਲਾਹ ਅਸੀਂ ਇਸ ਕਰਕੇ ਦੇ ਸਕਦੇ ਹਾਂ ਕਿ ਇਹ ਵੀ ਸਾਡਾ ਸਿਧਾਰਤ ਹੈ ਨਾਨਕ ਕਿਛ ਕਹੀ ਹੈ ਜਦੋਂ ਲਗ ਦੁਨੀਆ ਰਹੀ ਹੈ ਨਾਨਕ ਕਿਛ ਸੁਣੀ ਹੈ ਕਿਛ ਕਹੀ ਹੈ ਇਹ ਸਾਡੀ ਗੁਰਨਾਨਕ ਦਾ ਸਾਡਾ ਸਿਧਾਰਤ ਹੈ ਅਸੀਂ ਉਸ ਸਿਧਾਰਤ ਦੇ ਮੁਤਾਬਕ ਤੁਹਾਨੂੰ ਇਹ ਗੱਲ ਕਹਿਣਾ ਚਾਹੁੰਦੇ ਆ ਕਿ ਜਿਨ੍ਹਾਂ ਨੂੰ ਸੰਗਤ ਨੇ ਜੈਟ ਕਰਤਾ ਉਨਾਂ ਦੀਆਂ ਰਿਪਲਾਈਜ਼ ਜਿਹੜੀਆਂ ਨੇ ਉਹ ਬੰਦ ਲਫਾਫਿਆਂ 'ਚ ਨਹੀਂ ਲਈਆਂ ਜਾਂਦੀਆਂ ਹੁੰਦੀਆਂ ਪਹਿਲੀ ਗੱਲ ਤਾਂ ਇਸ ਬੰਦ ਲਫਾਫੇ ਨੂੰ ਖੋਲਣ ਕਰੋ ਔਰ ਉਹਨੂੰ ਇਸ ਤਰ੍ਹਾਂ ਕਿ ਈਕਾਲ ਤੱਕ ਦੀ ਮर्यादा ਰਹੀ ਹੈ ਮਹਾਰਾਜਾ ਰਣਜੀਤ ਸਿੰਘ ਇੱਕ ਡਿਕਟੇਟਰ ਸੀ ਰਾਜਾ ਸੀ ਲੇਕਿਨ ਉਹ ਵੀ ਈਕਾਲ ਤੱਕ ਉੱਤੇ ਪੇਸ਼ ਹੋਇਆ ਪੇਸ਼ ਹੋਣ ਤੋਂ ਬਾਅਦ ਉਹਨੇ ਆਪਣੀ ਜਿਹੜਾ ਲਾ ਕੇ ਆਪਣਾ ਜਿਹੜਾ ਵਰਦੀ ਸੀ ਉਹਦੀ ਲਾ ਕੇ ਉੱਤੇ ਪੇਸ਼ ਹੋਇਆ ਔਰ ਉਹਨੇ ਕਿਹਾ ਕਿ ਲਓ ਮੈਂ ਮੈਨੂੰ ਬੰਦ ਲੋ ਮੈਂ ਤਿਆਰ ਐ ਕੋੜੇ ਖਾਲ ਇਹ ਕੋੜੇ ਮਾਰਨ ਤੋਂ ਪਹਿਲਾਂ ਜਹਦਾਰ ਅਕਾਲੀ ਖੁਲਾਸੇ ਨੇ ਕਿਹਾ ਵੀ ਜਾ ਹੁਣ ਤੱਕ ਮਾਰ ਦਿੱਤਾ ਕਿ ਤੂੰ ਆਪਾ ਰੋਣਾ ਮੰਗ ਲਿਆ ਤਾਂ ਕਿ ਤੂੰ ਇਹ ਗੁਨਾਹ ਨਹੀਂ ਹੋਣਾ ਦੇਗਾ ਪਰ ਇੱਥੇ ਦਾ ਬੰਦ ਲਖਾਸ ਨੇ ਜਿੱਤੇ ਅੰਦਰ ਕੌੜਾ ਚ ਸਾਰਾ ਕੋਈ ਹੋ ਰਿਹਾ ਗਲਤ ਅਸੀਂ ਕਹਿੰਦੇ ਹ ਸਦਾਤ ਹੀ ਗੱਲ ਹੈ ਜਹਦਾਰ ਜੀ ਇਸ ਗੱਲ ਤੇ ਨਾ ਪਾਓ ਗੁਰ ਸਾਹਿਬ ਦੀ ਮਰਿਆਦਾ ਬਹੁਤ ਵੱਡੀ ਹੈ ਇਸ ਸਾਇਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦਾ ਬਣਾਇਆ ਹੋਇਆ ਤਖਤ ਹੈ ਤੇ ਉਹਨਾਂ ਦੀ ਕੀਤੀ ਹੋਈ ਇਹ ਸ਼ੁਰੂਆਤ ਹੈ ਉਹਨਾਂ ਨੇ ਜੀ ਲੋ ਸਾਡੇ ਤੇ ਕਬੰਦੀਆਂ ਸੀ ਵੀ ਤੁਸੀਂ ਦੋ ਕ੍ਰਪਾਨਾਂ ਇੱਕ ਕ੍ਰਪਾਨ ਵੀ ਨਹੀਂ ਪਾ ਸਕਦੇ ਤੁਸੀਂ ਸਿਰ ਤੇ ਪੱਗ ਨਹੀਂ ਬਨ ਸਕਦੇ ਗਲਗੀ ਨਹੀਂ ਲਾ ਸਕਦੇ ਇਹ ਮੁਗਲ ਰਾਜ ਜਿਹੜੇ ਸਾਡੇ ਤੇ ਕਬੰਦੀਆਂ ਸੀ ਪਰ ਗੁਰੂ ਹਰਗੋਬਿੰਦ ਸਾਹਿਬ ਨੇ ਉਸ ਤਖਤ ਉੱਤੇ ਬੈਠ ਕੇ ਕਿਹਾ ਵੀ ਅੱਜ ਇਕੱਲੇ ਨਹੀਂ ਮੈਂ ਦੋ ਕ੍ਰਪਾਨਾਂ ਪਹਿਨੇ ਇੱਕ ਮੇਰੀ ਦੀ ਇੱਕ ਤੇਰੀ ਤੇ ਇਹ ਸਾਡਾ ਸਿਧਾਂਤ ਹੈ ਅਸੀਂ ਤਾਂ ਲੜੇ ਆ ਪਰ ਤੁਸੀਂ ਇੱਕ ਛੋਟੀ ਜਿਹੀ ਹੁਕਮਰਾਨ ਜਿਹਦੇ ਪੱਲੇ ਕੁਝ ਨਹੀਂ ਜਿਹਦੇ ਮੱਲੇ ਸਿਵਾਣੀ ਕਮੇਟੀ ਜਿਹਦਾ ਚਾਰ ਬੰਦੇ ਉਹਦੀ ਗੱਲ ਮੰਉਂਦੇ ਆ ਤੁਸੀਂ ਉਹਦੇ ਮੋਰ ਲਾ ਕੇ ਕਿਉਂ ਇਹ ਗੱਲਾਂ ਕਰਦੇ ਆ ਅਸੀਂ ਤੁਹਾਨੂੰ ਬੇਨਤੀ ਕਰਨ ਲੱਗੇ ਆ ਕਿ ਤੁਸੀਂ ਤੁਹਾਡਾ ਰੁਤਬਾ ਬਹੁਤ ਵੱਡਾ ਆਪਣੇ ਰੁਤਬੇ ਨੂੰ ਪਛਾਣੋ ਆਪਣੇ ਰੁਤਬੇ ਦੀ ਜਿਹੜੀ ਮਰਿਆਦਾ ਕਾਇਮ ਰੱਖੋ ਔਰ ਉਸ ਮਰਿਆਦਾ ਤੇ ਰਹੋ ਤੇ ਇਸ ਬੰਦੇ ਨੇ ਜਿਹੜੇ ਗੁਨਾਹ ਕੀਤੇ ਹੈ ਉਹਨਾਂ ਦੇ ਗੁਨਾਹ ਦੀ ਗੱਲ ਕਰਦੇ ਆ ਇੱਕ ਗੱਲ ਬੜੀ ਸਪਸ਼ਟ ਹੈ ਕਿ ਜਿਹੜੇ ਦੋਸ਼ ਉਹਨਾਂ ਨੇ ਲਾਏ ਹੈ ਜਿਨ੍ਹਾਂ ਜਿਨ੍ਹਾਂ ਨੇ ਪਹਿਲਾਂ ਜਾ ਕੇ ਆਪਣੀ ਗਲਤੀ ਮੰਨੀ ਹੈ ਕਿ ਸਾਡੀ ਗਲਤੀ ਨਹੀਂ ਹੈ ਕਿ ਅਸੀਂ ਚੁੱਪ ਰਹੇ ਅਸੀਂ ਬੋਲੇ ਤੇ ਉਹਨਾਂ ਨੇ ਆਪਣੀ ਗਲਤੀ ਮੰਨੀ ਹੈ ਤੇ ਜਿਹੜੇ ਬੰਦੇ ਨੇ ਦਸਕਤ ਕਰਕੇ ਸੁਮੇਧ ਸੈਣੀ ਵਰਗੇ ਜ਼ਾਬਰ ਬੰਦੇ ਨੂੰ ਨਿਯੁਕਤ ਕੀਤਾ ਉਹ ਕੋਈ ਮੈਦੇ ਐਡਵੋਕੇਟ ਤਾਂ ਤੁਹਾਨੂੰ ਇਹ ਕਹਦਾ ਕਿ ਤੁਸੀਂ ਸਾਰੇ ਪੜ੍ਹੇ ਲਿਖੇ ਆਂ ਭਾਈ ਹੋਮ ਮਿਨਿਸਟਰ ਦੇ ਦਫ਼ਤਰ ਤੋਂ ਬਿਨਾਂ ਡੀਜੀਪੀ ਨਿਯੁਕਤ ਨਹੀਂ ਹੋ ਸਕਦਾ ਤੇ ਡੀਜੀਪੀ ਨਿਯੁਕਤ ਕੀਤਾ ਤਖਵੀਰ ਬਾਦਲ ਨੇ ਇੱਕ ਤੋਂ ਵੱਡੀ ਹੋਰ ਪਰਮਾਨਕੀ ਉਹ ਹੁੰਦਾ ਤੇ ਜਿਸ ਬੰਦੇ ਨੇ ਇੰਨੇ ਬੰਦੇ ਮਾਰੇ ਔਰ ਜਿਹੜਾ ਗੁਰੂ ਗੋਬਿੰਦ ਸਿੰਘ ਦਾ ਨਾਂ ਸਾਹਮਣੇ ਰਾਜੀ ਨਹੀਂ ਸੀ ਉਹਨਾਂ ਵਿਅਕਤੀ ਨੂੰ ਤੁਸੀਂ ਡੀਜੀਪੀ ਨੇ ਕਿਤਾਬ ਪੜ੍ਹੇ ਜਸਤਰ ਨੂੰ ਨਿਯੁਕਤ ਹੋਇਆ ਏਡਾ ਵੱਡਾ ਨਾਮ ਫਿਰ ਤੁਸੀਂ ਜੋ ਉੱਥੇ ਹੋਇਆ ਹੈ ਦੇਖੋ ਗੁਰੂ ਅਰਜਨ ਦੇਵ ਸਾਹਿਬ ਨੇ ਜੇ ਗੱਦੀ ਨਹੀਂ ਸੀ ਮਿਲੀ ਅਸੀਂ ਲਿਖਿਆ ਪੱਤਰ ਵੀ ਲਿਖਿਆ ਗੁਰੂ ਅਰਜਨ ਦੇਵ ਸਾਹਿਬ ਨੇ ਗੁਰੂ ਗ੍ਰੰਥ ਸਾਹਿਬ ਨੂੰ ਜੇ ਗੱਦੀ ਨਹੀਂ ਸੀ ਮਿਲੀ ਜਦੋਂ ਪ੍ਰਕਾਸ਼ ਕੀਤਾ ਲੈ ਕੇ ਹਰਿਮੰਦਰ ਸਾਹਿਬ ਉਦੋਂ ਉਹਨਾਂ ਨੇ ਕਿਹਾ ਕਿਉਂਕਿ ਉਹਦੇ ਵਿੱਚ ਅੰਕਤ ਹੈ ਗੁਰੂ ਗੰਬ ਸਾਹਿਬ ਚੰਕਤ ਹੈ ਪੋਤੀ ਉਹਨਾਂ ਪੋਤੀ ਸੀ ਨਾ ਜੀ ਰੂਪ ਤੋਂ ਗੁਰੂ ਵੈਸੇ ਮਹਾਰਾਜ ਬਣਾਇਆ ਪੌਥੀ ਪਰਮੇਸ਼ਰ ਦਾ ਥਾ ਇਹ ਪਰਮੇਸ਼ਰ ਦੀ ਥਾ ਦੇ ਉੱਤੇ ਆ ਪਰਮੇਸ਼ਰ ਦਾ ਰੂਪ ਹੈ ਗੁਰੂ ਗ੍ਰੰਥ ਸਾਹਿਬ ਤੇ ਜਿਸ ਸਾਡਾ ਪੌਥੀ ਪੰਥਕ ਸਰਕਾਰ ਹੋਵੇ ਤੇ ਉਹਦੇ ਵਿੱਚ ਸਾਡੇ ਪਰਮੇਸ਼ਰ ਰੂਪੀ ਗੁਰੂ ਪਤਰੇ ਭਾਰ ਕੇ ਗਲੀਆਂ 'ਚ ਰੋਲਿਆ ਜਾਵੇ ਤੇ ਉਦੋਂ ਇਹ ਕਹ ਇਹਨਾਂ ਦਾ ਪਿਓ ਬਾਪ ਜਿਹੜਾ ਨਹੀਂ ਰਿਹਾ ਉਹ ਇਹ ਗੱਲ ਕਹਿੰਦਾ ਕਿ ਇੱਥੇ ਕੀੜੀ ਵੀ ਤੁਰਦੀ ਹੈ ਤਾਂ ਮੈਨੂੰ ਪਤਾ ਲੱਗ ਜਾਂਦਾ ਹੈ ਤੇ ਇੱਥੇ ਐਨਾ ਕੁਝ ਹੋ ਗਿਆ ਔਰ ਗੁਰੂ ਗ੍ਰੰਥ ਸਾਹਿਬ ਦਾ ਅਪਮਾਨ ਹੋ ਗਿਆ ਇਹਨਾਂ ਨੂੰ ਪਤਾ ਨਹੀਂ ਲੱਗਿਆ ਔਰ ਐਸਆਈਟੀ ਦਾ ਜਿਹੜਾ ਉਦੋਂ ਇਹਨਾਂ ਨੇ ਨੁਕਤ ਕੀਤਾ ਸੀ ਇਹਨਾਂ ਨੇ ਕੀਤਾ ਸੀ ਕਟਲਾ ਉਹ ਕਹਿ ਕੀ ਗਿਆ ਅਸੀਂ ਕਹਿੰਦੇ ਸੀ ਵੀ ਮੈਂ ਫੜ ਲਏ ਸਾਰੇ ਪਰ ਮੈਨੂੰ ਕਹਿੰਦੇ ਹੀ ਚੋਪੜਾ ਇਹਨਾਂ ਨੇ ਜਾਣ ਕੇ ਬਚਾਏ ਔਰ ਐਡੇ ਵੱਡੇ ਗੁਨਾਹ ਕਰਨ ਵਾਲਾ ਜਿਨ੍ਹਾਂ ਨੇ ਸਾਡੇ ਗੁਰੂ ਗ੍ਰੰਥ ਸਾਹਿਬ ਨੂੰ ਰੋੜਿਆ ਗੋਣੀ ਚਲਾ ਕੇ ਦੋ ਸਿੰਘਾਂ ਨੂੰ ਚੀਰ ਕੀਤਾ ਉਹ ਵੀ ਸਿੱਖਾਂ ਕਿਸੇ ਹੋਰ ਨੂੰ ਨਹੀਂ ਸਿੱਖਾਂ ਹੋਰ ਨੂੰ ਜਿਹੜੇ ਲੰਗਰ ਸ਼ਿਕਾਰੇ ਸੀ ਉਹਨਾਂ ਨੂੰ ਚੀਰ ਕੀਤਾ ਇੱਡੇ ਵੱਡੇ ਗੁਨਾਹ ਕਰਨ ਵਾਲਿਆਂ ਨੂੰ ਤੁਸੀਂ ਕਿਵੇਂ ਮਾਫ਼ ਕਰਦੇ ਹੋਗੇ ਤੁਹਾਡੇ ਮਾਂਝ ਨੇ ਜਾ ਉਹ ਕਰਨੇ ਕੁਝ ਜਾ ਨਹੀਂ ਅਸੀਂ ਰੋਜ਼ ਸੇਵਾ ਕਰਦੇ ਹਾਂ ਅਸੀਂ ਲੋਗ ਆਪ ਜਾਂਦੇ ਐ ਇੱਧਰ ਜਾਂਦੇ ਐ ਗੁਰੂ ਸਾਹਿਬ ਜਨਾਂ ਹੋਰ ਪੁਜਾਰੀ ਜਨਾਂ ਅਸੀਂ ਬਰਤਨ ਵੀ ਸਾਫ਼ ਕਰਦੇ ਹਾਂ ਮੁਰੇ ਘਰਾਂ ਦੀ ਵੀ ਜਾ ਕੇ ਸੇਵਾ ਕਰਦੇ ਹਾਂ ਹੋਰ ਫਿਰ ਵਕੀਲ ਹੈ ਜਿਹੜੇ ਉੱਥੇ ਜਾ ਕੇ ਸੇਵਾ ਕਰਦੇ ਹਾਂ ਉਹ ਕੀ ਉਹ ਤੁਹਾਨੂੰ ਹਰ ਕੋਈ ਦਰੈ ਕਿ ਤੁਸੀਂ মিডিਆ ਰਾਹੀਂ ਅਪੀਲ ਕਰੋਗੇ ਕਿ ਆ ਲੜਕੀ ਵੀ ਆਉਂਗੇ ਨਹੀਂ ਅਸੀਂ ਪੱਤਰ ਉਹਨਾਂ ਨੂੰ ਭੇਜ ਦਿੱਤਾ ਹੈ ਇਹ ਬਾਈਕ ਉਹ ਭੇਜ ਦਿੱਤਾ ਉਹਨਾਂ ਨੂੰ ਠੀਕ ਹੈ ਤੇ ਅਸੀਂ ਅੱਜ ਤੱਕ ਤੱਕ ਉਹਨਾਂ ਨੂੰ ਸਾਡੇ ਜਿਹੜਾ ਨੂੰ ਆ ਦੇਣ ਜਾ ਰਹੇ ਹਾਂ ਆ ਤੁਹਾਡੀ ਪ੍ਰਸ਼ੰਸਾ ਹੁਣ ਤੋਂ ਬਾਅਦ ਹੀ ਆ ਦੇਣ ਜਾ ਰਹੇ ਹਾਂ ਠੀਕ ਹੈ ਤੇ ਤੁਹਾਡੇ ਲਈ ਜਿਹੜਾ ਹੈ ਅੱਜ ਸਭ ਤੋਂ ਵੱਡਾ ਜਿਹੜਾ ਯੋਗ ਹੈ মিডিਆ ਦਾ ਅਸੀਂ ਤੁਹਾਡੇ ਲਈ ਤਾਂ ਅਪੀਲ ਕਰਨੀ ਚਾਹੁੰਦੇ ਹਾਂ ਕਿ ਤੁਹਾਡੀ ਤੁਸੀਂ ਜੇ ਇਹਨੂੰ ਸਹੀ ਸਾਡੀ ਮਦਦ ਕਰੋ ਆਪ ਦੀ ਵੀ ਸਾਡੇ ਇੱਕ ਤਾਰਾ ਮੁਤੇ ਹਮਲੇ ਹੋਏ ਹੈ ਤੇ ਅੱਜ ਉਸ ਹਮਲਿਆਂ ਦਾ ਜਵਾਬ 77 ਦੇ ਜਿਹਦਰ ਕਰ ਸਕਦੇ ਹੈ ਤੇ ਅਸੀਂ ਉਹਨਾਂ ਨੂੰ ਅਪੀਲ ਕਰਨਾ ਚਾਹੁੰਦੇ ਆਂ ਤੇ ਤੁਹਾਡੇ ਰਹਿ ਤੁਹਾਡੇ 170 ਜਿਹੜਾ ਕਰਚਾ ਦਾ ਵਿਰੋਧ ਕਰ ਰਹੇ ਆਂ ਦੂਜੇ ਪਾਸੇ ਵੀ ਆਪ ਹੀ ਮਤਰਾਹੀ ਅਪੀਲ ਕਰਦੇ ਨਹੀਂ 77 ਦਾ ਵਿਰੋਧ ਅਸੀਂ ਨਹੀਂ ਕੀਤਾ ਅਸੀਂ ਲਿਖਤੀ ਐਸਲਾ ਉਹਨਾਂ ਤੋਂ ਲਿਖਤੀ ਜਮ੍ਹਾਂ ਮੰਨਾ ਘੱਟ ਨਹੀਂ ਹੈ ਲੇਕਿਨ ਲਿਖਤੀ ਬੰਦਰ ਖਾਹ ਵਿੱਚ ਦੇਣਾ ਤੇ ਉਹਨੂੰ ਪਬਲਿਕਲੀ ਨਾ ਕਰਨਾ ਸੰਗਤ ਦੇ ਸਾਹਮਣੇ ਪੇਸ਼ ਨਾ ਕਰਨਾ ਸਾਡੇ ਸਾਹਮਣੇ ਅਸੀਂ ਇਹ ਨਹੀਂ ਕਹਿੰਦੇ ਅਸੀਂ ਤਾਂ ਅੱਜ ਮੈਨੂੰ ਜਾ ਰਹੇ ਆ ਅ ਸਾਹਿਬ ਹਾਂਜੀ ਮੈਂ ਹਾਂ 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 ਤਾਂ ਤਾਂ ਵਾਹ ਨਹੀਂ ਹਾਂਜੀ ਕੀ ਕਹਾਂ ਜਵਾਬ ਇਹ ਸਾਲ ਪਿਆ ਦੇ ਜਾਨਵਾਹਤਾ ਤੇ ਦੋ ਪਾਸੇ ਦਾ ਪ੍ਰੋਫੈਸਰ ਨੇ ਕਾਫੀ ਗੱਲਾਂ ਦੱਸ ਦਿੱਤੀਆਂ ਤੇ ਮੈਂ ਦੱਸਦਾ ਇਹ ਗਾ ਜਿਹੜਾ ਗਰਾਵੜ ਦਾ ਮੁੱਲ ਕਿੰਥੋਂ ਵੱਜਿਆ ਮੁੱਲ ਵੱਜਿਆ 1996 ਜਿਹਨ ਮੋਗਾ ਕਾਨਫਰੰਸ ਦੇ ਵਿੱਚ ਨਾਲੇ ਇੱਕ ਸੋਨੇ ਅਕਾਲੀ ਦਲ ਨੂੰ ਪినాਵੀ ਪਾਰਟੀ ਇਹ ਅਕਾਲ ਤਖਤ ਤੇ ਇੱਕ ਗੁਰਮਤੇ ਨਾਲ ਬਾਤ ਮਲ ਜਿਹੜੀ ਹੈਗੀ ਹੈ ਸਾਫ ਹੋਈ ਸੀ ਇਸ ਕਰਕੇ ਕੋਈ ਵੀ ਸਿਆਸੀ ਬੰਦਾ ਇਸ ਨੂੰ ਛੋਹਨੇ ਅਕਾਲੀ ਦਰ ਤੋਂ ਵੀ ਪਾ ਨਹੀਂ ਸਕਦਾ ਸਭ ਤੋਂ ਮੁੰਡ ਜਿਹੜਾ ਇੱਕ ਵਜਿਆ ਉਸ ਤੋਂ ਬਾਅਦ ਇਹਨਾਂ ਨੇ ਪਾਇ ਪਨਾ ਜਿਹੜਾ ਬਨਾਸ਼ਤ ਸੀ ਉਹ ਦੇਖ ਕੇ ਬਨਾ ਜਿੰਨਾ ਮੰਗਣ ਵਾਸਤੇ ਮੋਰਚੇ ਲਾਉਂਦੇ ਨੇ ਹਜ਼ਾਰਾਂ ਬੰਦਿਆਂ ਨੇ ਜਿਹੜਾ ਕੱਢੀਆਂ ਸੈਂਕੜੇ ਸ਼ਹਿਰ ਵੀ ਹੋਏ ਉਹ ਸਾਰਿਆਂ ਨੂੰ ਭਲਾ ਕੇ ਇੱਕ ਵੀ ਮੰਗ ਬਨਵਾਈ ਨਹੀਂ ਜਦੋਂ ਸੱਤਾ ਸੰਦੇਸੀ ਕਿਸੇ ਵੀ ਬੰਗਾਰੇ ਇਹ ਨੰਨਾਂ ਦੀ ਗੱਲ ਕੀਤੀ ਆ ਜਦੋਂ ਸੱਤਾ ਤੋਂ ਬਾਹਰ ਹੁੰਦੇ ਆ ਤੇ ਉਸ ਟਾਈਮ ਦੇ ਉੱਤੇ ਇਹ ਜਰੂਰ ਥੋੜਾ ਬਹੁਤ ਵਿਆਨਤਾਈ ਕਰਦੇ ਆ ਪਰ ਜਦੋਂ ਸੱਤਾ ਚ ਆ ਜਾਂਦੇ ਆ ਜਦੋਂ ਇਹ ਕਵਾ ਸਕਦੇ ਆ ਉਦੋਂ ਹੁੰਦੇ ਇਹ ਚੁੱਪ ਤੇ ਉਸ ਦਾ ਇੱਕ ਬਲ ਪੀਜੀ ਗੱਲ ਹੈਗੀ ਹੈ ਕਿ 1997 ਦੇ ਵਿੱਚ ਇਹ ਗੱਲ ਜੜਵਾ ਕੀਤਾ ਸੀ ਕਿ ਜੇ ਸਾਡੀ ਸਰਕਾਰ ਬਣ ਗਈ ਜਿਨ੍ਹਾਂ ਨੇ ਝੁੱਠੇ ਮੁਕਾਬਲੇ ਕੀਤੇ ਆ ਸਿਫਰ ਨੌਜਾਨ ਜਿਹੜਿਆ ਝੂਠੇ ਉਸ ਬੰਗਾਰੇ ਪਾਰੇ ਆ ਉਹਨਾਂ ਦੇ ਅਸੀਂ ਕੁੱਛੇ ਬਿਠਾ ਕੇ ਰਿਕਾਰਡਿੰਗ ਕਰਵਾ ਕੇ ਇਹ ਦੋਸ਼ਿਆਂ ਨੂੰ ਸਜ਼ਾ ਦੇਣਾ ਹੈ ਪਰ ਜਦੋਂ ਸਰਕਾਰ ਬਣ ਗਈ ਤਾਂ ਉਦੋਂ ਬਿਲਕੁਲ ਉਧਰ ਚੱਕੋਗੇ ਜੇ ਕੋਈ ਤੁਹਾਡੇ ਵਰਗਾ ਪੱਤਰ ਕੁਛ ਵੀ ਕਹਿੰਦਾ ਸੀਗਾ ਕਿ ਤੁਸੀਂ ਵਾਅਦਾ ਕੀਤਾ ਸੀ ਉਦੋਂ ਕਹਿੰਦਾ ਸੀ ਜੀ ਹੁਣ ਦੱਬੇ ਹੋਏ ਮੁੱਦੇ ਨਾ ਬਣੋ ਪਰ ਤੋਂ ਇਹ ਅੰਗੇ ਗਏ ਕਿ ਕੱਲ੍ਹ ਕਹਿੰਦੇ ਜਪੈਦਾ ਏਏ ਜੀ ਮੈਂ ਵਿਸ਼ਵਾਸ ਕਰਦਾ ਹੈਗਾ ਕਿ ਉਹ ਤੁਸੀਂ ਉਹਦਾ ਹਾਲਾਤਾਂ ਨੂੰ ਕਿਵੇਂ ਦੇਖੋ ਇਹ ਕਾਗਰਮ ਕਤਲ ਸਾਰਾ ਨੂੰ ਪਤਾ ਹੈ ਦੋ ਹੁਣ ਤੱਕ ਕਿਵੇਂ ਉਹਦਾ ਹਾਲਾਤਾਂ ਨੂੰ ਕਿਵੇਂ ਦੇਖੀਏ ਤਾਂ ਕਿ ਕੋਈ ਕੋਸ਼ਿਸ਼ ਕੀ ਲੈ ਸਾਹਮਣੇ ਆਏ ਵੀ ਕਾਲੀ ਗੱਲ ਤੇ ਪਾਠਿਕ ਕਾਲ ਕਾਲ ਖੜਾ ਕਰਤੀ ਗੱਲ ਆ ਕਿ ਹਾਂਜੀ ਉਸ ਨੂੰ ਕਿਵੇਂ ਦੇ ਅਸੀਂ ਕਹਿ ਰਹੇ ਹਾਂ ਕਿ ਸੁਖਵੀਰ ਸਿੰਘ ਗਾਉੜ ਦੇ ਵਹੀ ਦੇ ਵਿੱਚ ਕਦੇ ਵੀ ਅਕਾਲੇ ਦਾ ਖਾੜੇ ਹੋ ਸਕਦਾ ਕਿਉਂਕਿ ਇਹਨਾਂ ਲਈ ਬਹੁਤ ਵੱਡੀਆਂ ਵੱਡੀਆਂ ਗਲਤੀਆਂ ਜਿਹੜੀਆਂ ਕਿ ਨਹੀਂ ਹੋ ਸਕਦਾ ਨੂੰ ਆਉਣੇ ਕਿ ਇਹ ਇਹਨਾਂ ਨੇ ਮਾਫ਼ ਕਰ ਦਿੱਤਾ ਆਪ ਦਾ ਤੇ ਸੁਭਾਵਨਾ ਹੀ ਹੈ ਤਾਂ ਹੀ ਇਸ ਸਮੇਂ ਤੇ ਕਾਨਫਰੰਸ ਕਰਨ ਦੀ ਲੋੜ ਪਈ ਹੈ ਪੱਤਰ ਲਿਖਣ ਦੀ ਲੋੜ ਪਈ ਹੈ ਕਿ ਜਿਸ ਤਰ੍ਹਾਂ ਬੰਦਲਪਾ ਭੇਜ ਦਿੱਤਾ ਹੈ ਬੱਲੇ ਬੱਡੇ ਬਾਦਲੇ ਜੋ ਪੱਤਰ ਲਿਖਿਆ ਸੀਗਾ ਆਕਾਲ ਤੱਕ ਤੇਜਦਾਰ ਨੂੰ ਉਹ ਤੁਸੀਂ ਸਾਰਿਆਂ ਨੇ ਪੜਿਆ ਹੋਣਾ ਉਹਦੇ ਚ ਇੱਕ ਵੀ ਗੱਲ ਨਹੀਂ ਹੈ ਗਈ ਨਾ ਤਾਂ ਨੇ ਆਪਣਾ ਕੋਈ ਗ੍ਰਾਂਥ ਕੋਲ ਕੀਤਾ ਨਾ ਕੋਈ ਹੋ ਦੱਸਿਆ ਇਹ ਇਹ ਲੋਨ ਨੂੰ ਅਗਾਹ ਕਰ ਦਿੱਤਾ ਕਿ ਇਹ ਵਿਖਦੇ ਵਿੱਚ ਇਸ ਤਰ੍ਹਾਂ ਦੀਆਂ ਆਰ ਕਿਸੀ ਜਿਹੜੀਆਂ ਟਟਾਵਾ ਹੋਰ ਵਾਪਸ ਆਈਆਂ ਨੇ ਜੇ ਤਾਂ ਮੁਕਮਲ ਪਹਿਲਾਂ ਕੋਈ ਹੋਰ ਵਾਪਸ ਆ ਸਕਦੀ ਹੈ ਤਾਂ ਉਹ ਵੀ ਪਤਾ ਹੈ ਕਿ ਕੰਮ ਕਰਦੇ ਤਾਂ ਉਹ ਇਹ ਮੈਨੂੰ ਕਿਉਂ ਨਹੀਂ ਉਹਨੂੰ ਰਸਟ ਕੀਤਾ ਜਿਹੜੀ ਕਰਨਾ ਚਾਹਤ ਸੀਗੀ ਜਦੋਂ ਪਤਾ ਸੀਗਾ ਪਿਛਲੇ ਦਿਨੀ ਐਮਪੀ ਨੇ ਜਿਹੜੇ ਆਪ ਹੀ ਬੋਲ ਕੋਰੀ ਤਾਂ ਤੁਸੀਂ ਹਾਂਜੀ ਉਹਨਾਂ ਵੱਲੋਂ ਨਵਾਂ ਅਕਾਲੀ ਦਲ ਅਮਰਪਾਲ ਜੀ ਵਾਇਬ ਬਣਾਉਣ ਦੀ ਗੱਲ ਆ ਹਾਂ ਹਾਂਜੀ ਉਹਨਾਂ ਨੇ ਦਾਦਾ ਵੀ ਇਸ ਨਾਲ ਜਿਹੜੇ ਹੈਗੇ ਆ ਦੁਨੀਆਂ ਬਦਲ ਗਈਆਂ ਕਿ ਆਪਨੇ ਪਹਿਲੇ 14 ਸਾਲਾਂ ਤੋਂ ਇੱਕ ਬਹੁਤ ਜਾਦੇ ਜਾ ਰਹੇ ਜਦੋਂ ਸਾਡਾ ਪਜੀਦਾ ਅਕਾਲੀ ਦਲੇ ਕੋਰਪਸ ਫੇਲ ਹੋ ਗਿਆ ਹਰ ਇੱਕ ਨੇ ਸੁਧਣਾ ਇਹ ਕਹਿੰਦਾ ਵਾ ਕਲੀਰ ਰਮਾਈਂ। ਬੇਸੇ ਹਾਲਾਤ ਤਾਂ ਬਹੁਤ ਬੜਾ ਹੈ। ਬਹੁਤ ਬੜਾ ਹੈ। ਇਸ ਲੜਕੇ ਸਾਡੀ ਸੋਚ ਇਹ ਹੈ ਕਿ ਸਾਰੇ ਟਰਿਆ ਦੇ ਜਿਹੜਾ ਹੋ ਇਕੱਠੇ ਹੋ ਕੇ ਇੱਕ ਸੰਝਾ ਹੋਵੇ। ਇੱਕ ਮਾਤੇ ਇਕੱਠੇ ਕਿਵੇਂ ਹੋਣਗੇ। ਹਰ ਇੱਕ ਦੇ ਦੇਖੋ ਜੇ ਇਹ ਅਗਾਲ ਤੱਕ ਨੂੰ ਸਪਰੇ ਮੰਨਦੇ ਆ ਵਾਕਿਆ ਬੰਦੇ ਨੂੰ ਦਬਾਉਣ ਵਾਸਤੇ ਜਿਹੜਾ ਹਮੇਸ਼ਾ ਅਗਾਲ ਤੱਕ ਦਾ ਉਸਾਰਾ ਲੈਂਦੇ ਆ ਕਿਸੇ ਨੂੰ ਸ਼ੇਕ ਦਿੱਤਾ ਕਿਸੇ ਨੂੰ ਕੁਛ ਕਰਤਾ। ਉਸ ਤਰ੍ਹਾਂ ਸੇ ਅਗਾਲ ਤੱਕ ਨੂੰ ਇਸ ਪੱਤਰ ਦੇ ਵਿੱਚ ਜਿਹੜੀ ਅਪੀਲ ਕੀਤੀ ਹੈ। ਕਿ ਤੁਸੀਂ ਪਹਿਲੇ ਗੱਲ ਤੇ ਸਫੀਰ ਬਾਦਲ ਤੋਂ ਲੋ ਅਸਤੀਫਾ ਉਸ ਤੋਂ ਬਾਅਦ ਇੱਕ ਜਿਹੜਾ ਸਭ ਸਾਂਝਾ ਸਾਰਿਆਂ ਨੂੰ ਜਿਹੜਾ ਪ੍ਰਵਾਨ ਹੋਵੇ ਉਸ ਤਰ੍ਹਾਂ ਦੇ ਬੰਦੇ ਨੂੰ ਅਗਵਾਈ ਸਕੋ 10 ਸਾਲ ਇਹਨਾਂ ਇਹ ਵੀ ਮਤਲਬ ਕੋਈ ਇਲੈਕਸ਼ਨ ਨਾ ਲੜ ਸਕਦਾ ਕਿਉਂਕਿ ਜਿਹੜੀਆਂ ਜਿੰਨੇ ਵੀ ਪੰਜੋਗੀਆਂ ਹਨ ਉਹਨਾਂ ਦੇ ਮਾਕੇ ਕੇ ਆਪਣੇ ਚੋਣ ਨਾ ਲੜੋ ਹਾਂ ਚੋਣ ਨਾ ਲੜੇ ਕਿਉਂਕਿ ਚੋਣ ਲੜਨ ਵਾਸਤੇ ਸਾਨੂੰ ਸੌਦਾ ਸਾਧੀਆਂ ਵੋਟਾਂ ਦੀ ਲੋੜ ਪੈਂਦੀ ਹੈ ਜਿਹੜੀ ਚੋਣ ਲੜਨ ਵਾਸਤੇ ਨਾ ਕਰਕੇ ਦੀ ਲੋੜ ਪੈਂਦੀ ਹੈ ਜੋ ਨੰਨੋ ਆਫਿਸ ਨੂੰ ਰਾਵ ਸਵਾਮੀ ਲੋੜ ਪਈ ਹੈ ਕਿ ਉਦੋਂ ਫਿਰ ਸਿੱਖਾਂ ਦਾ ਕਹਿੰਦੇ ਕਿ 1% ਪਾਰਤੀ ਸਾਨੂੰ ਵੋਟ ਆਏਗੀ ਆਏਗੀ ਇਹ ਕਰਕੇ ਉਹਨਾਂ ਦੇ ਜਗ੍ਹਾ ਤੇ ਜਾਂਦੇ ਜਿਹੜਾ ਨੰਨੋ ਕੋਲ ਬਿਠਾਉਂਦੇ